ਏਵਨ ਪੰਜਾਬੀ ਨਿਡਰ, ਨਿਰਪੱਖ ਤੇ ਨਵੀਂ ਸੋਚ, ਮੈਂ ਤੁਹਾਡਾ ਦੋਸਤ ਸੋਮ ਸਹੋਤਾ ਤੋਂ ਲੈ ਕੇ ਹਾਜ਼ਰ ਹਾਂ। ਕਰੰਟ ਇਸ਼ੂ ਕਰੰਟ ਇਸ਼ੂ ਲਈ ਚੱਲਦੇ ਹਾਂ Gidarbaha. ਦੋਸਤੋ, ਇੱਕ ਘਰੇਲੂ ਝਗੜਾ ਪਤੀ ਪਤਨੀ ਦਾ, ਵੈਸੇ ਤਾਂ ਕਹਿੰਦੇ ਆ ਕਿ ਕੋਈ ਖਾਸ ਝਗੜਾ ਨਹੀਂ ਹੁੰਦਾ, ਲੇਕਿਨ ਜੇਕਰ ਇਸ ਝਗੜੇ ਨੂੰ ਦੇਖੀਏ ਔਰ ਝਗੜੇ ਨੂੰ ਵਧਾਇਆ ਵੀ ਜਾ ਸਕਦਾ ਤੇ ਖਤਮ ਵੀ ਕੀਤਾ ਜਾ ਸਕਦਾ, ਲੇਕਿਨ ਲੇਕਿਨ ਜਦੋਂ ਇਸੇ ਤਰ੍ਹਾਂ ਦੇ ਝਗੜੇ ਮਤਲਬ ਟੈਲੀਫੋਨਾਂ ਤੱਕ ਸੀਮਤ ਹੋ ਜਾਣ ਜਾਂ ਟੈਲੀਫੋਨ ਕਰਕੇ ਮਤਲਬ police ਨੂੰ ਬੁਲਾਇਆ ਜਾਵੇ ਤਾਂ ਝਗੜਾ ਸਮਾਪਤ ਨਹੀਂ ਹੁੰਦਾ, ਬਲਕਿ ਉਹ ਝਗੜਾ ਵੱਧਦਾ ਹੈ। ਇਸੇ ਤਰ੍ਹਾਂ ਦਾ ਮਾਮਲਾ ਪਤੀ ਪਤਨੀ ਦਾ ਘਰੇਲੂ ਝਗੜਾ ਸੀ, ਲੇਕਿਨ ਘਰੇਲੂ ਝਗੜੇ ਤੋਂ ਬਾਅਦ ਪਤਨੀ ਨੇ ਇੱਕ ਸੌ ਇਕਿਆਸੀ ਨੰਬਰ ਤੇ police ਸਟੇਸ਼ਨ ਫੋਨ ਕਰ ਦਿੱਤਾ ਹੈ ਔਰ police ਮੌਕੇ ਤੇ ਪਹੁੰਚੀ ਤੇ ਉਸ ਦੇ ਪਤੀ ਨੂੰ ਮਤਲਬ ਉਸ ਪਤੀ ਨੂੰ ਮਤਲਬ ਬਹੁਤ ਬੁਰੀ ਤਰ੍ਹਾਂ ਕੁੱਟਿਆ, ਜੋ ਤਸਵੀਰਾਂ ਅਸੀਂ ਮਤਲਬ ਪੂਰੀ ਤਰ੍ਹਾਂ ਸਾਫ਼ ਤੁਹਾਨੂੰ ਸਕਰੀਨ ਤੇ ਨਹੀਂ ਦਿਖਾ ਸਕਦੇ। ਪੂਰੀ ਖਬਰ ਕੀ ਹੈ, ਚੱਲਦੇ ਹਾਂ ਜੀ Gidarbaha, ਜਿੱਥੋਂ ਸੋਨੀ ਢੱਲਾ ਜੀ ਜੁੜ ਚੁੱਕੇ ਨੇ, ਉਹਨਾਂ ਤੋਂ ਲੈਂਦੇ ਹਾਂ ਅਪਡੇਟ। ਸੋਨੀ ਜੀ, ਇਸ ਖਬਰ ਨੂੰ ਲੈ ਕੇ ਕੀ ਅਪਡੇਟ ਹੈ ਤੁਹਾਡੇ ਕੋਲ?
ਸੋਮ ਜੀ, ਮੈਂ ਦੱਸਣਾ ਚਾਹੂੰਗਾ ਜਿਹੜੀ ਇਹ ਖਬਰ ਹੈਗਾ ਪਿੰਡ ਕਰਾਈ ਵਾਲੇ ਦੀ ਖਬਰ ਹੈਗੀ ਹੈ, ਨੇੜੇ ਹੀ ਪੈਂਦਾ ਸ਼੍ਰੀ ਮੁਕਤਸਰ ਸਾਹਿਬ ਦੇ Gidarbaha ਦੇ ਬਿਲਕੁਲ ਨੇੜੇ ਪੈਂਦਾ। ਇਹ ਕਰਾਈ ਵਾਲੇ ਦਾ ਇੱਕ ਨੌਜਵਾਨ ਹੈਗਾ, ਉਸ ਨੂੰ police ਨੇ ਇੰਨੀ ਬੇਰਹਿਮੀ ਨਾਲ ਕੁੱਟਿਆ ਕਿ ਉਸ ਨੂੰ ਹਸਪਤਾਲ ਵਿੱਚ ਦਾਖਲ ਹੋਣਾ ਪਿਆ ਤੇ ਚਾਰ ਦਿਨ ਉਹਨੂੰ ਹਸਪਤਾਲ ਦੇ ਵਿੱਚ ਦਾਖਲ ਹੋਣ ਦੇ ਬਾਵਜੂਦ ਉਹਦਾ ਜਿਹੜਾ ਹੈਗਾ ਮਤਲਬ ਐਮ ਐਲ ਆਰ ਕੱਟ ਕੇ ਵੀ ਥਾਣੇ ਦੇ ਵਿੱਚ ਪਹੁੰਚ ਚੁੱਕੀ ਹੈ, ਪਰ ਹਜੇ ਤੱਕ ਜਿਹੜਾ police ਨੇ ਉਹਦਾ ਕੋਈ ਬਿਆਨ ਨਹੀਂ ਲਏ। ਤੇ ਜਿਹੜਾ ਉਹ ਯੁਵਕ ਹੈਗਾ, ਜਿਹੜਾ ਉਹ ਨੌਜਵਾਨ ਹੈਗਾ, ਉਹਨੇ ਇੱਥੋਂ ਤੱਕ ਜਿਹੜੇ ਆਰੋਪ ਲਗਾਏ ਹੈ ਵੀ ਜਿਹੜੀ police ਨੇ ਮੇਰੇ ਨਾਲ ਜਿਹੜਾ ਤਸ਼ੱਦਦ ਕੀਤਾ ਹੈਗਾ, ਉਹ ਉਸ ਦੇ ਵਿੱਚ ਤਸ਼ੱਦਦ ਦੇ ਵਿੱਚ ਉਸ ਦੇ ਗੁਪਤ ਅੰਗਾਂ ਦੇ ਵਿੱਚ petrol ਵੀ ਪਾਇਆ ਗਿਆ। ਉਹਦਾ ਜਿਹੜਾ ਆਰੋਪ ਹੈ police ਤੇ ਜਿਹੜਾ ਲਗਾਇਆ ਗਿਆ, ਤੇ ਉਹਨਾਂ ਨੇ ਕਿਹਾ ਵੀ police ਨੇ ਮੈਨੂੰ ਇਸ ਇੰਨੀ ਬੇ ਬੇਰਹਿਮੀ ਨਾਲ ਕੁੱਟਿਆ ਕਿ ਜਿਹੜਾ ਮੇਰਾ ਸਾਰੇ ਸਰੀਰ ਦੇ ਉੱਤੇ ਜਿਹੜੇ ਉਹਦੇ ਜਿਹੜੇ ਨਿਸ਼ਾਨ ਪਏ ਹੋਏ ਆ, ਉਹ ਤੁਸੀਂ ਆਪ ਕੈਮਰੇ ਦੇ ਜਿਹੜੇ ਆਪਣੇ ਟੀਵੀ ਸਕਰੀਨ ਤੇ ਤੁਸੀਂ ਦੇਖ ਸਕਦੇ ਹੋ।
ਵੈਸੇ ਸੋਨੀ ਜੀ, ਕੀ ਘਰੇਲੂ ਝਗੜਾ ਕਿਸ ਕਦਰ ਸੀ, ਕੀ ਸੀ ਮਾਮਲਾ, ਕੀ ਸੀ ਪੂਰਾ ਇਹ?
ਇਹ ਮਾਮਲੇ ਦੀ ਗੱਲ ਕਰਾਂ, ਇਹ ਜਿਹੜਾ rajinder singh ਜਿਹੜਾ ਇਹ ਮੁੰਡਾ ਹੈਗਾ, ਇਹਦੀ ਦੋ ਹਜ਼ਾਰ ਚੌਦਾਂ ਵਿੱਚ ਕੋਟਕਪੂਰੇ ਦੀ kalwinder kaur ਨਾਲ ਜਿਹੜੀ ਸ਼ਾਦੀ ਹੋਈ ਸੀਗੀ, ਉਸ ਸ਼ਾਦੀ ਤੋਂ ਬਾਅਦ ਇਹਦੇ ਇੱਕ ਲੜਕੀ ਵੀ ਪੈਦਾ ਹੋਈ ਸੀਗੀ ਤੇ ਕੁਝ ਸਮਾਂ ਬਾਅਦ ਹੀ ਜਿਹੜਾ ਹੈਗਾ ਘਰੇਲੂ ਇਹ ਪਤੀ ਪਤਨੀ ਦੇ ਵਿੱਚ ਅਣਬਣ ਰਹਿ ਰਹਿਣ ਲੱਗੀ ਤੇ ਜਿਹੜੇ ਮਾਮਲਾ ਜਿਹੜਾ ਹੈਗਾ ਤਲਾਕ ਤੱਕ ਪਹੁੰਚ ਗਿਆ। ਤੇ ਤਲਾਕ ਤੱਕ ਜਦੋਂ ਮਾਮਲਾ ਪਹੁੰਚ ਗਿਆ ਤੇ ਮੋਹਤਵਾਰ ਬੰਦਿਆਂ ਨੇ ਵਿੱਚ ਪੈ ਕੇ ਵੀ ਚਲੋ ਆਪਾਂ ਇਹਨਾਂ ਨੂੰ ਨਿਬੇੜੀਏ, ਪਰ ਕਿਤੇ ਗੱਲ ਨਾ ਜਿਹੜੀ ਲੱਗਦੀ ਦੇਖ ਕੇ ਇਹ ਮਾਮਲਾ ਸਮਝੌਤਾ ਕਰਵਾ ਦਿੱਤਾ ਗਿਆ ਵੀ ਦੋ ਲੱਖ ਰੁਪਈਆ ਤੁਸੀਂ ਸਾਨੂੰ ਦਿਓ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਅਸੀਂ ਜਿਹੜਾ ਹੈਗਾ ਤਲਾਕ ਇੱਕ ਦੂਜੇ ਨਾਲ ਆਪਾਂ ਤਲਾਕ ਲੈ ਲਾਂਗੇ।
ਜੀ।
ਇਸ ਸੰਬੰਧ ਵਿੱਚ ਜਿਹੜੇ ਲੜਕੇ ਨੇ ਜਿਹੜਾ ਦੱਸਿਆ, ਲੜਕੇ ਦੇ ਦੱਸਣ ਮੁਤਾਬਕ ਹੈ ਵੀ ਮੈਂ ਪੰਜਾਹ ਹਜ਼ਾਰ ਰੁਪਈਆ ਆਪਦੇ ਸਾਲੇ ਜਿਹੜਾ ਉਹਦਾ ਹਰਜਿੰਦਰ ਸਿੰਘ ਸੀਗਾ ਉਹਨੂੰ ਅਠਾਰਾਂ ਜੂਨ ਦੋ ਹਜ਼ਾਰ ਅਠਾਰਾਂ ਨੂੰ ਦਿੱਤੇ ਸੀਗੇ, ਬਾਕੀ ਪੈਸੇ ਉਹਨੇ ਵੀਹ ਅਗਸਤ ਦੋ ਹਜ਼ਾਰ ਅਠਾਰਾਂ ਨੂੰ ਦੇਣੇ ਸੀ। ਲੇਕਿਨ police ਨੇ ਇਸ ਦੇ ਦਰਮਿਆਨ ਹੀ ਕੁਝ ਹੋਰ ਬੰਦੇ ਵਿੱਚ ਪੈ ਗਏ ਤੇ police ਨੇ ਜਿਹੜਾ ਇਹਨਾਂ ਦਾ ਸਮਝੌਤਾ ਕਰਾ ਦਿੱਤਾ ਵੀ ਤੁਸੀਂ ਜਿਹੜਾ ਹੈਗਾ ਤਲਾਕ ਨਾ ਲਓ ਤੇ ਆਪਦਾ ਘਰ ਉਸੇ ਤਰ੍ਹਾਂ ਆਪਦੀ ਜਿਹੜੀ ਘਰੇਲੂ ਜ਼ਿੰਦਗੀ ਆ ਵਧੀਆ ਤਰੀਕੇ ਨਾਲ ਜਿਓ ਤੇ ਆਪਦਾ ਰਾਜੀ ਖੁਸ਼ੀ ਆਪਦੇ ਘਰ ਵਿੱਚ ਰਸੋ ਬਸੋ। ਪਰ ਜਿਹੜਾ ਇਹ ਮਾਮਲਾ ਉਦੋਂ ਜਿਹੜਾ ਹੈਗਾ ਗੰਭੀਰ ਬਣ ਗਿਆ ਜਦੋਂ ਉਹ ਆਪਣੇ ਘਰ ਦੇ ਵਿੱਚ ਆਪਣੀ ਜਿਹੜੀ ਪਤਨੀ ਸੀਗੀ ਉਹਨੂੰ ਲੈ ਕੇ ਆਇਆ ਤੇ ਉਹਦੀ ਪਤਨੀ ਨੇ, ਉਹਦੇ ਦੱਸਣ ਮੁਤਾਬਕ ਲੜਕੇ ਦੇ, ਉਹਦੀ ਪਤਨੀ ਨੇ ਜਿਹੜਾ ਹੈਗਾ ਬਿਜਲੀ ਦੀਆਂ ਤਾਰਾਂ ਨੂੰ ਹੱਥ ਲਗਾਉਣ ਦੀ ਕੋਸ਼ਿਸ਼ ਕੀਤੀ, ਜਿਹੜਾ ਆਪਣੇ ਆਪ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ। ਇਸ ਕਰਕੇ ਉਹ ਦੋਨਾਂ ਮੀਆਂ ਬੀਬੀ ਦੇ ਵਿੱਚ ਜਿਹੜਾ ਝਗੜਾ ਹੋ ਗਿਆ। ਝਗੜਾ ਜਿਹੜਾ ਹੈਗਾ ਇੱਥੇ ਕੁ ਵੱਧ ਗਿਆ ਵੀ ਜਿਹੜੀ ਉਹਦੀ ਪਤਨੀ ਸੀ kalwinder kaur, ਉਹਨੇ ਇੱਕ ਸੌ ਇਕਿਆਸੀ ਤੇ ਇਸ ਦੀ ਸ਼ਿਕਾਇਤ ਕਰ ਦਿੱਤੀ। ਇੱਕ ਸੌ ਇਕਿਆਸੀ ਦੀ ਸ਼ਿਕਾਇਤ ਜਦੋਂ Gidarbaha ਦੇ ASI ਗੁਰਦੀਪ ਸਿੰਘ ਨੂੰ ਜਦੋਂ ਇਹ ਸ਼ਿਕਾਇਤ ਮਿਲਦੀ ਹੈ, ਉਹਨਾਂ ਨੇ ਜਿਹੜਾ ਹੈਗਾ ਇਸ ਲੜਕੇ ਨੂੰ ਉਹਨਾਂ ਦੇ ਪਿੰਡੋਂ ਜਿਹੜਾ ਚੱਕ ਕੇ ਲਿਆਂਦਾ ਤੇ ਬੁਰੀ ਤਰ੍ਹਾਂ ਉਹਦੀ ਮਾਰਕੁੱਟ ਕੀਤੀ ਤੇ ਉਸ ਤੇ ਬੇਰਹਿਮੀ ਨਾਲ ਬੜਾ ਤਸ਼ੱਦਦ ਢਾਇਆ। ਜੀ
ਸੋਨੀ ਜੀ, ਵੈਸੇ ਘਰੇਲੂ ਝਗੜਾ ਹੈ, ਲੇਕਿਨ police ਵੱਲੋਂ ਜਿਹੜੇ ਇਲਜ਼ਾਮ ਲਾਏ ਜਾ ਰਹੇ ਆ ਉਸ ਨੌਜਵਾਨ ਵੱਲੋਂ police ਦੇ ਉੱਪਰ ਕਿ ਗੁਪਤ ਅੰਗਾਂ ਦੇ ਉੱਪਰ petrol ਪਾਇਆ, ਔਰ ਮੈਂ ਤਸਵੀਰਾਂ ਨਹੀਂ ਦਿਖਾ ਸਕਦਾ ਕਿੱਥੇ ਕਿੱਥੇ ਉਸ ਬੱਚੇ ਦੇ, ਉਸ ਲੜਕੇ ਨੂੰ police ਨੇ ਆਪਣੀ ਤਸ਼ੱਦਦ ਦਾ ਸ਼ਿਕਾਰ ਬਣਾਇਆ। ਕੀ ਮਤਲਬ ਇਹ ਜਾਇਜ਼ ਹੈ ਸਾਰਾ ਕੁਝ?
ਦੇਖੋ ਜੀ, ਇਹ ਕਿਸੇ ਵੀ ਕੀਮਤ ਤੇ ਜਾਇਜ਼ ਨਹੀਂਗਾ, ਨਾ ਕੋਈ ਮੁੱਖੀ ਮਨੁੱਖੀ ਅਧਿਕਾਰ ਵਾਲੇ ਕਹਿੰਦੇ ਆ ਤੇ ਨਾ ਹੀ ਕੋਈ ਸਮਾਜ ਸੇਵੀ ਸੰਸਥਾ, ਨਾ ਹੀ ਆਪਣੀ ਕਾਨੂੰਨ ਦੇ ਵਿੱਚ ਕਿਤੇ ਵੀ ਇਹ ਲਿਖਿਆ ਵੀ ਕਿਸੇ ਬੰਦੇ ਨੂੰ ਵੀ ਜਿਹੜਾ ਇੰਨਾ ਤਸ਼ੱਦਦ ਦਿੱਤਾ ਜਾਵੇ, ਕਿਉਂਕਿ ਤਸ਼ੱਦਦ ਕਿਸੇ ਕੀਮਤ ਤੇ ਕਿਸੇ ਕੇਸ ਦੇ ਵਿੱਚ ਨਹੀਂ ਦਿੱਤਾ ਜਾ ਸਕਦਾਗਾ। ਇੱਕ ਲਿਮਟ ਸੀਮਾ ਹੁੰਦੀ ਹੈ ਕਿ ਉਸ ਸੀਮਾ ਦੇ ਵਿੱਚ ਰਹਿ ਕੇ police ਸਖਤੀ ਨਾਲ ਪੁੱਛਗਿੱਛ ਕਰ ਸਕਦੀ ਹੈ, ਪਰ ਇਸ ਦੇ ਵਿੱਚ ਤਾਂ ਪੁੱਛਗਿੱਛ ਵਾਲੀ ਕੋਈ ਗੱਲ ਵੀ ਨਹੀਂ ਸੀਗੀ। ਇਹ ਤਾਂ ਘਰੇਲੂ ਮਾਮਲਾ ਸੀਗਾ, ਇੱਕ ਪਤੀ ਪਤਨੀ ਦੀ ਜਿਹੜੀ ਆਮ ਹੀ ਜਿਹੜਾ ਜ਼ਿੰਦਗੀ ਦੇ ਵਿੱਚ ਜਦੋਂ ਪਤੀ ਪਤਨੀ ਆਪਣੀ ਜ਼ਿੰਦਗੀ ਜਿਉਂਦੇ ਆ, ਬਹੁਤ ਵਾਰੀ ਉਹਨਾਂ ਦੀ ਆਪਸ ਦੇ ਵਿੱਚ ਇਹ ਲੜਾਈ ਹੋ ਜਾਂਦੀ ਹੈ। ਇਹ ਲੜਾਈ ਦੇ ਵਿੱਚ ਇਹ ਨਹੀਂ ਹੁੰਦਾ ਕਿ police ਨੂੰ ਇਹ ਅਧਿਕਾਰ ਨਹੀਂ ਵੀ ਉਹ ਇਸ ਤਰ੍ਹਾਂ ਜਿਹੜਾ ਬੁਰੀ ਤਰ੍ਹਾਂ ਇਸ ਜਿਹੜਾ ਤਸ਼ੱਦਦ ਢਾਵੇ ਕਿਸੇ ਤੇ ਵੀ। ਇਸ ਸੰਬੰਧ
ਅੱਛਾ ਸੋਨੀ ਜੀ, ਉਹ ਜਿਸ ਜਿਸ ASI ਦੇ ਉੱਪਰ ਇਹ ਇਲਜ਼ਾਮ ਲੱਗ ਰਿਹਾ ਕਿ ਉਸਨੇ ਮਤਲਬ ਬਹੁਤ ਬੁਰੀ ਤਰ੍ਹਾਂ ਤਸ਼ੱਦਦ ਕੀਤੇ, ਉਸ ਨੂੰ ਸੰਪਰਕ ਕੀਤਾ ਤੁਸੀਂ?
ਬਿਲਕੁਲ ਜੀ, ਉਸ ਨਾਲ ASI ਗੁਰਦੀਪ ਸਿੰਘ ਨਾਲ ਜੇ ਮੇਰੀ ਗੱਲ ਹੋਈ ਹੈ, ਉਹਨਾਂ ਨੇ ਕਿਹਾ ਉਹ ਤਾਂ ਜਿਹੜਾ ਸਿਰੇ ਤੋਂ ਹੀ ਉਹਨਾਂ ਨੇ ਨਕਾਰ ਦਿੱਤਾ ਵੀ ਅਸੀਂ ਤਾਂ ਇਸ ਨੂੰ ਲੈ ਕੇ ਨਹੀਂ ਆਇਆ, ਮੈਂ ਤਾਂ ਮੈਂ ਇਸ ਨੂੰ ਥਾਣੇ ਨਹੀਂ ਲੈ ਕੇ ਆਇਆ, ਕੁੱਟਣਾ ਤਾਂ ਦੂਰ ਦੀ ਗੱਲ, ਉਹਨਾਂ ਦਾ ਕਹਿਣਾ ਸੀ ਮੈਂ ਇਸ ਨੂੰ ਥਾਣੇ ਨਹੀਂ ਲੈ ਕੇ ਆਇਆ, ਇੱਕ ਸੌ ਇਕਿਆਸੀ ਵਾਲੇ ਲੈ ਕੇ ਆਏ ਹੋਣਗੇ।
ਜੀ
ਇੱਕ ਸੌ ਇਕਿਆਸੀ ਵਾਲੇ ਕੌਣ ਹੈ? ਇਹ ਕਿਤੇ ਨਾ ਕਿਤੇ ਜਿਹੜੀ ਇਹ ਜਿਹੜਾ ਮਾਮਲਾ ਹੈਗਾ ਬਿਲਕੁਲ ਸ਼ੱਕੀ ਜਾਪਦਾ ਹੈਗਾ, ਕਿਉਂਕਿ ਜੇ ਕੋਈ ਤਾਂ ਲੈ ਕੇ ਆਇਆ, ਕਿਸੇ ਨੇ ਤਾਂ ਉਹਦੀ ਕੁੱਟਮਾਰ ਕੀਤੀ ਹੈਗੀ ਹੈ।
ਬਿਲਕੁਲ।
ਇਸ ਤਰ੍ਹਾਂ ਤਾਂ ਹੈ ਨਹੀਂ ਕਿ ਵੀ ਉਸਨੇ ਆਪਣੇ ਆਪ ਨੂੰ ਕੁੱਟਮਾਰ ਕਰਕੇ ਹਸਪਤਾਲ ਵਿੱਚ ਦਾਖਲ ਕਰਾ ਦਿੱਤਾ ਹੋਊਗਾ। ਕਿਸੇ ਨਾ ਕਿਸੇ police ਮੁਲਾਜ਼ਮ ਨੇ ਉਸ ਦੀ ਕੁੱਟਮਾਰ ਕੀਤੀ ਹੈ। ਉੱਚ ਅਧਿਕਾਰੀਆਂ ਨੂੰ ਬਿਲਕੁਲ ਇਹ ਚਾਹੀਦਾ ਹੈ ਵੀ ਉਹ ਉੱਚ ਅਧਿਕਾਰੀ ਇਸ ਦੀ ਤਹਿ ਤਫਤੀਸ਼ ਕਰਨ, ਡੂੰਘਾਈ ਨਾਲ ਤਫਤੀਸ਼ ਕਰਕੇ ਜੋ ਵੀ ਦੋਸ਼ੀ police ਅਧਿਕਾਰੀ ਹੈ ਉਸ ਤੇ ਬਿਲਕੁਲ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ, ਉਸ ਨੂੰ ਕਿਸੇ ਕੀਮਤ ਤੇ ਬਖਸ਼ਿਆ ਨਹੀਂ ਜਾਣਾ ਚਾਹੀਦਾ। ਜੀ।
ਔਰ ਦੋਸਤੋ, ਮੈਂ ਦੱਸਣਾ ਚਾਹੁੰਦਾ ਕਿ police ਆਫੀਸਰ ਦੇ ਨਾਲ ਵੀ ਗੱਲਬਾਤ ਕੀਤੀ ਹੈ, ਉਸ ਪਰਿਵਾਰਕ ਮੈਂਬਰਾਂ ਨਾਲ ਵੀ ਗੱਲਬਾਤ ਕੀਤੀ ਹੈ ਕਿ ਅਸਲ ਵਿੱਚ ਉਸ ਔਰਤ ਨੇ ਜਦੋਂ ਘਰ ਦੇ ਵਿੱਚ ਇਹ ਗੱਲ ਕਹੀ ਹੈ ਕਿ ਮੈਂ ਮਤਲਬ ਬਿਜਲੀ ਦੀਆਂ ਤਾਰਾਂ ਨੂੰ ਹੱਥ ਲਾ ਲਾਂਗੀ, ਮੈਂ ਮਰ ਜਾਂਗੀ ਔਰ ਪੂਰੇ ਦਾ ਪੂਰਾ ਪਰਿਵਾਰ ਜਿਹੜਾ ਹੈ ਉਹ ਅੰਦਰ ਜਾਏਗਾ ਵਗੈਰਾ ਵਗੈਰਾ, ਕੀ ਇਲਜ਼ਾਮ ਲਾਏ ਨੇ ਪਰਿਵਾਰ ਵਾਲਿਆਂ ਨੇ ਉਸ ਔਰਤ ਦੇ ਉੱਪਰ, ਉਹ ਸੁਣੋ ਤੁਸੀਂ।
ਹਾਂਜੀ ਸਰ, ਉਹ ਜਿਹੜਾ ਕੋ- ਥਾਣਾ Gidarbaha ਦਾ ਮਾਮਲਾ ਏਸੀ ਨੂੰ ਏਐਸਸੀ ਦੇ ਖਿਲਾਫ ਆ ਵੀ ਮੈਨੂੰ ਨਜਾਇਜ਼ ਤੌਰ ਤੇ ਬੰਦਾ ਕਹਿ ਰਿਹਾ ਵੀ ਕੁੱਟਿਆ, ਉਹਦੇ ਬਾਰੇ ਸਰ ਕੀ ਆ?
ਤੁਸੀਂ ਹੁਣ ਮੇਰੇ ਧਿਆਨ 'ਚ ਲਿਆਂਦਾ ਹੈ, ਮੇਰੇ ਧਿਆਨ 'ਚ ਨਹੀਂ ਸੀ। ਮੈਂ ਇਸ ਦੀ ਸਾਰੇ ਪਤਾ ਕਰਾਊਂ, ਜੋ ਵੀ ਕਸੂਰਵਾਰ ਹੋਊ ਉਹਦੇ ਖਿਲਾਫ ਬਣਦੀ ਕਾਰਵਾਈ ਕਰਾਂਗੇ, ਜੋ ਵੀ ਡਿਪਾਰਟਮੈਂਟ ਐਕਸ਼ਨ।
ਸਰ, ਜੋ ਚਾਰ ਪੰਜ ਦਿਨਾਂ ਤੋਂ ਬੰਦਾ ਐਡਮਿਟ ਆ, ਹਜੇ ਤੱਕ police ਉੱਥੇ ਬਿਆਨ ਲੈਣ ਵੀ ਨਹੀਂ ਗਈ, ਜਦੋਂ ਕਿ ਐਮਐਲਆਰ ਕੱਟ ਕੇ police ਦੇ ਕੋਲੇ ਚਲੀ ਗਈ ਆ।
ਮੈਂ ਪਤਾ ਕਰਾਉਣਾ ਸੀ, ਪਤਾ ਕਰਾਉਣਾ ਤੇ ਬਿਆਨ ਵੀ ਦਰਜ ਕਰਾਵਾਂਗੇ, ਬਣਦੀ ਕਾਰਵਾਈ ਵੀ ਕਰਾਂਗੇ।
ਇਹਦੇ ਬਾਰੇ ਸਰ?
ਵੀਰ ਜੀ, ਮੇਰਾ ਨਾਮ rajinder singh ਆ, ਪਿੰਡ ਕਰਾਈ ਵਾਲਾ ਜੀ।
ਪਿੰਡ ਕੀ ਕਾਰਨ ਆ ਤੁਸੀਂ hospital ਦੇ ਵਿੱਚ ਐਡਮਿਟ ਪਏ ਹੋ ਤੇ ਆ ਤੁਹਾਡੇ ਜਿਹੜੇ ਸਾਈਡ ਦੇ ਉੱਤੇ ਨਿਸ਼ਾਨ ਆ, ਇਹ ਕਾਹਦੇ ਆ?
ਸਰ, ਇਹ ਨਾ ਵੀ ਮੇਰਾ ਕੋਰਟ ਦੇ ਵਿੱਚ ਕੇਸ ਚੱਲ ਰਿਹਾ ਜੀ ਤੇ ਮੇਰੇ ਘਰ ਵਾਲੀ police ਨੇ ਜੀ, ਗੁਰਦੀਪ ਸਿੰਘ ASI ਨੇ ਦੋ ਲੱਖ ਰੁਪਏ ਦੇ ਵਿੱਚ ਅਮ, ਸਾਡਾ ਰਾਜੀਨਾਮਾ ਕਰਵਾਇਆ ਸੀਗਾ ਜੀ ਵੀ ਅਸੀਂ ਕੋਰਟ ਦੇ ਵਿੱਚ ਤੁਹਾਡੇ ਬਿਆਨ ਦਵਾ ਦਵਾ ਦਿਆਂਗੇ ਜੀ। ਤੇ ਉਹਨਾਂ ਨੇ ਬਿਆਨ ਦਵਾ ਕੇ ਅ, ਬਿਆਨ ਅਜੇ ਦਵਾਏ ਨਹੀਂ ਸੀ। ਉਹਨਾਂ ਨੇ ਪਹਿਲਾਂ ਅ, ਦੋ ਮਹੀਨਿਆਂ ਦੀ ਉਹ ਤਰੀਕ ਲਈ ਜੀ ਵੀ ਪੰਜਾਹ ਹਜ਼ਾਰ ਰੁਪਇਆ ਮੌਕੇ ਤੇ ਲਿਆ ਜੀ, ਡੇਢ ਲੱਖ ਰੁਪਇਆ ਉਹਨਾਂ ਨੇ ਅ, ਦੋ ਮਹੀਨਿਆਂ ਦੀ ਗੱਲ ਕੀਤੀ। ਜਦੋਂ ਦੋ ਮਹੀਨਿਆਂ ਦਾ ਟਾਈਮ ਪੂਰਾ ਹੋਇਆ ਸੀ, ਮੌਕੇ ਤੇ ਪੈਸੇ ਲੈ ਕੇ ਗਏ ਜੀ, ਤੇਈ ਤਰੀਕ ਨੂੰ ਗਏ ਜੀ, ਅੱਠਵੇਂ ਮਹੀਨੇ ਦੀ ਤੇਈ ਤਰੀਕ ਨੂੰ ਜੀ। ਤੇ ਉਹਨਾਂ ਨੇ ਜੀ ਉਹਨੂੰ ਮੇਰੇ ਨਾਲ divoce ਲੈਣ ਦੀ ਬਜਾਏ ਉਹਨਾਂ ਨੇ ਵੀ ਮੇਰੇ ਨਾਲ ਤੋਰ ਦਿੱਤੀ ਜੀ। ਠੀਕ ਆ, ਉਹ ਘਰੇ ਜਾ ਕੇ ਜੀ ਮੇਰੇ ਘਰ ਵਾਲੀ ਬਿਜਲੀ ਨਾਲ ਹੱਥ ਲਾਉਂਦੀ ਹੈ, ਮੈਨੂੰ ਧਮਕੀਆਂ ਦਿੰਦੀ ਆ। ਉਹ ਬਿਜਲੀ ਨਾਲ ਲਾ- ਅਹ ਲੱਗ ਰਹੀ ਸੀਗੀ ਤੇ ਮੈਂ ਉਹਨੂੰ ਹਟਾ ਰਿਹਾ ਸੀਗਾ ਜੀ ਤੇ ਉਹਨੇ ਮੇਰੇ ਤੇ ਕੰਪਲੇਂਟ ਕਰ ਦਿੱਤੀ ਇੱਕ ਸੌ ਇਕਿਆਸੀ ਨੰਬਰ ਤੇ। police ਮੈਨੂੰ ਘਰੋਂ ਲੈ ਆਈ ਜੀ। ਉਸ ਤੋਂ ਬਾਅਦ ਅਮ, police ਨੇ ਆ ਕੇ ਮੈਨੂੰ ਇੰਨਾ ਜ਼ਿਆਦਾ ਕੁੱਟਿਆ ਜੀ ਤੇ ਉਹਨਾਂ ਨੇ ਜੀ ਮੇਰੇ ਗੁਪਤ ਅੰਗਾਂ ਦੇ ਵਿੱਚ petrol ਪਾਉਣ ਦੀ ਕੋਸ਼ਿਸ਼ ਕੀਤੀ ਤੇ ਪ੍ਰਸ਼ਾਸਨ ਕੋਈ ਕਾਰਵਾਈ ਨਹੀਂ ਕਰ ਰਿਹਾ ਜੀ। ਤਿੰਨ ਚਾਰ ਦਿਨ ਹੋ ਗਏ ਸਾਨੂੰ ਐਡਮਿਟ ਪਿਆ ਨੂੰ।
ਨਹੀਂ, ਜਿਹੜਾ ਤੁਹਾਡੇ ਨਿਸ਼ਾਨ ਆ ਇਹ ਕਾਹਦੇ ਬਣੇ ਹੋਏ ਆ?
ਇਹ ਜੀ ਇਹ ਕੁਛ ਤਾਂ ਡੰਡੇ ਮਾਰੇ ਆ ਜੀ, ਕੁਛ ਪਟੇ ਮਾਰੇ ਆ ਜੀ ਤੇ ਉਹਨਾਂ ਨੇ ਪੈਰਾਂ ਦੀਆਂ ਤਲੀਆਂ ਕੁੱਟੀਆਂ ਜੀ ਤੇ ਠੁੱਡੇ ਮਾਰੇ ਜੀ ਪੇਟ ਦੇ ਵਿੱਚ।
ਕੌਣ ਕੌਣ ਸੀ ਕੁੱਟਣ ਵਾਲੇ?
ASI ਗੁਰਦੀਪ ਸਿੰਘ ਸੀਗੇ ਜੀ ਤੇ ਨਾਲ ਦੋ ਤਿੰਨ ਮੁੰਡੇ ਹੋਰ ਸੀਗੇ ਜੀ। ਉਹਨਾਂ ਨੇ ਮੇਰੀ ਧੌਣ ਦੇ ਉੱਤੇ ਪੈਰ ਰੱਖ ਲਿਆ ਜੀ। ਉਹਨਾਂ ਨੇ ਠੁੱਡੇ ਠੱਡੇ ਵੀ ਮਾਰੇ, ਉਹਨਾਂ ਨੇ ਨੱਪ ਕੇ ਪੂਰਾ ਬੁਰੀ ਹਾਲਤ ਦੇ ਨਾਲ ਮੈਨੂੰ ਕੁੱਟਿਆ ਜੀ। ਤੇ ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਸ਼ਾਮ ਨੂੰ ਮੇਰੇ ਘਰ ਵਾਲੇ ਆ ਕੇ ਲੈ ਗਏ ਜੀ। ਸ਼ਾਮ ਨੂੰ ਬੁ- ਬੁਰੀ ਹਾਲਤ ਦੇਖ ਕੇ ਉਹਨਾਂ ਨੇ ਸ਼ਾਮ ਨੂੰ ਮੈਨੂੰ ਬਾਹਰ ਕੱਢ ਦਿੱਤਾ।
ਕੀ ਮੰਗ ਕਰਦੇ?
ਮੈਂ ਜੀ ਪ੍ਰਸ਼ਾਸਨ ਤੋਂ ਮੰਗ ਕਰਦਾ ਵੀ ਅ, ਪ੍ਰਸ਼ਾਸਨ ਸਾਡਾ ਅ, ਕੋਈ ਹੱਲ ਨਹੀਂ ਕਰ ਰਿਹਾ ਗਾ। ਤਿੰਨ ਚਾਰ ਦਿਨ ਹੋ ਗਏ ਸਾਨੂੰ ਐਡਮਿਟ ਪਿਆ ਨੂੰ, ਵੀ ਕੋਈ ਉਹ ਨਹੀਂ, ਇਨਸਾਫ ਸਾਨੂੰ ਮਿਲਣਾ ਚਾਹੀਦਾ ਜੀ।
ਹਾਂਜੀ ਰਜਿੰਦਰ, ਇੱਕ ਮਿੰਟ। ਹਾਂਜੀ doctor ਸਾਹਿਬ, ਕੀ ਨਾਮ ਹੈ doctor ਸਾਹਿਬ ਤੁਹਾਡਾ?
doctor ਅੰਕੁਸ਼।
doctor ਸਾਹਿਬ, ਜਿਹੜਾ ਉਹ ਪੇਸ਼ੈਂਟ ਹੈ ਜਿਹਨੂੰ police ਨੇ ਕੁੱਟਿਆ, ਉਹਦੇ ਬਾਰੇ ਕੀ ਹੈ ਸਟੇਟਸ ਹੁਣ ਮੌਜੂਦਾ?
ਹਾਂਜੀ, ਉਹ ਜੀ ਫਿਲਹਾਲ ਸਾਡੇ ਕੋਲ ਐਡਮਿਟਡ ਹੈਗਾ। ਅਹ ਮੇਰੇ ਕਲੀਗ ਹੈਗੇ doctor ਦੀਪਕ, ਉਹਨਾਂ ਨੇ ਉਹਦਾ ਐਮ ਐਲ ਆਰ ਪਰਚਾ ਕੱਟਿਆ ਸੀਗਾ ਤੇ ਉਹਦੇ ਕਾਫੀ ਸੱਟਾਂ ਸੀਗੀਆਂ ਪਿੱਛੇ ਬੈਕ ਤੇ ਵੀ ਨੀਲ ਪਏ ਹੋਏ, ਜਿਵੇਂ ਕਿਸੇ ਨੇ ਬੈਲਟ ਨਾਲ ਕੁੱਟਿਆ ਹੋਵੇ ਜਾਂ ਸੋਟੇ ਨਾਲ ਕੁੱਟਿਆ ਹੋਵੇ। ਸਾਡੇ ਕੋਲ ਐਡਮਿਟਡ ਆ, ਉਹਦਾ ਪਰਚਾ ਪੁਰਚਾ ਕਰਤਾ ਹੋਇਆ। ਬਾਕੀ ਦੇਖੋ, ਇਹ police ਵਾਲੇ ਦਾ ਬਿਆਨ ਲੈਣ ਆਏ ਨੇ, ਦੇਖੋ ਕੀ ਕੀ ਹੁੰਦਾ।
ਕਿੰਨੀ ਤਰੀਕ ਤੋਂ, ਕਿੰਨੇ ਦਿਨਾਂ ਤੋਂ doctor ਸਾਹਿਬ, ਲਗਭਗ ਕਿੰਨੇ ਕੁ ਦਿਨ ਪਹਿਲਾਂ ਦੀ ਗੱਲ?
ਲਗ ਲਗਭਗ ਤਿੰਨ ਚਾਰ ਦਿਨ ਹੋ ਚੁੱਕੇ ਜੀ ਉਹਨੂੰ ਐਡਮਿਟ, ਸਾਡੇ ਕੋਲ ਐਡਮਿਟ ਹੋਏ ਨੂੰ ਤਿੰਨ ਚਾਰ ਦਿਨ ਹੋ ਗਏ।
ਠੀਕ ਹੈ ਜੀ। ਹੁਣ ਉਹਦੀ ਹਾਲਤ ਕਿਸ ਤਰ੍ਹਾਂ ਦੀ ਹੈ ਜੀ?
ਹੁਣ ਠੀਕ ਹੈ ਜੀ, ਬਸ ਪੇਨ ਕਿਲਰ ਚੱਲਦੇ ਪਏ ਉਹਦੇ, ਦਰਦ ਵਾਲੇ ਟੀਕੇ ਚੱਲੀ ਜਾਂਦੇ ਆ। ਵੈਸੇ ਡੂੰਘੀ ਸੱਟ ਤਾਂ ਕੁਛ ਕਹਿ ਨਹੀਂ ਸਕਦੇ, ਐਕਸਰੇ ਲਿਖੇ ਆ, ਉਹਦੀ ਰਿਪੋਰਟ ਹਜੇ ਆਈ ਨਹੀਂ, ਪਰ ਉੱਦਾਂ ਉਹਦੇ ਸੱਟਾਂ ਜਿਹੜੀਆਂ ਸੀਗੀਆਂ ਗੁੱਝੀਆਂ ਮਾਰੀਆਂ ਹੋਈਆਂ, ਨੀਲ ਕਾਫੀ ਪਏ ਹੋਏ ਸੀਗੇ, ਸਾਰਾ ਪਿੱਛਾ ਉਹਦਾ ਨੀਲ ਨਾਲ ਭਰਿਆ ਪਿਆ ਸੀ।
ਹਾਂ ਬਈ, ਕੀ ਨਾ
ਜਗਤਾਰ ਸਿੰਘ ਮੇਰਾ ਨਾਂ ਹੈ, ਪਿੰਡ ਗਰਾਈ ਵਾਲਾ ਜੀ ਸਾਡਾ। ਅਸੀਂ ਇੱਥੇ Gidarbaha ਹਸਪਤਾਲ 'ਚ ਆਏ ਸਿਵਲ 'ਚ ਜੀ। ਉਹ ਮੇਰੀ ਭਰਜਾਈ ਨਹੀਂ kalwinder kaur ਆਈ, ਕੋਟਕਪੂਰੇ ਦੀ ਹੈ ਜੀ, ਅਤੇ ਉਸਨੇ ਮੇਰੇ ਭਰਾ 'ਤੇ ਇੱਕ ਸੌ ਇਕਿਆਸੀ ਦੀ ਹੈਲਪਲਾਈਨ 'ਤੇ ਕੰਪਲੇਂਟ ਕਰਤੀ ਜੀ।
ਕਾਹਦੇ ਲਈ ਕੀਤੀ?
ਉਹ ਇਹ ਬਿਜਲੀ ਨੂੰ ਹੱਥ ਲਾਉਂਦੀ ਸੀ, ਸਾਨੂੰ ਮਾਰਨ ਦੀਆਂ ਧਮਕੀਆਂ ਦਿੰਦੀ ਰਹਿੰਦੀ ਸੀ ਸਾਰੇ ਪਰਿਵਾਰ ਨੂੰ। ਉਹ ਕਹਿੰਦੀ ਹੈ ਵੀ ਮੈਂ ਸਾਰੇ ਪਰਿਵਾਰ ਨੂੰ ਫਸਾ ਦੇਣਾ ਜੀ। ਉਹ ਥੋੜ੍ਹੀ ਜਿਹੀ ਮੈਂਟਲੀ ਪੇਸ਼ੈਂਟ ਹੈ ਜੀ, ਇਸ ਕਰਕੇ ਉਹਨੂੰ ਹਟਾ ਰਹੇ ਸੀਗੇ ਜੀ ਅਤੇ ਇਹਨੇ ਹਟਾ ਰਿਹਾ ਸੀ ਮੇਰਾ ਬ੍ਰਦਰ ਜੀ, ਅਤੇ ਹੁਣ ਇੱਕ ਦੋ ਕੋਈ ਮਾੜੀ ਮੋਟੀ ਉਹਨੂੰ ਧੱਕੇ ਧੁੱਕੇ ਵੱਜ ਗਏ, ਉਹ ਉਹਨੇ ਇੱਕ ਸੌ ਇਕਿਆਸੀ ਦੀ ਕੰਪਲੇਂਟ ਕਰਤੀ ਜੀ। ਉਹ ਕਹਿੰਦੀ ਜੀ ਵੀ ਮੈਨੂੰ ਇਹਨਾਂ ਨੇ ਕੁੱਟਮਾਰ ਕੀਤੀ ਸਾਰੇ ਪਰਿਵਾਰ ਨੇ, ਠੀਕ ਹੈ ਜੀ। ਉਸ ਤੋਂ ਬਾਅਦ ਦਿਨ ਸੋਮਵਾਰ ਤਿੰਨ ਤਰੀਕ ਨੂੰ ਜੀ ਮੇਰੇ ਬ੍ਰਦਰ ਨੂੰ police Gidarbaha police ਲਿਆਈ ਜੀ। ASI ਗੁਰਦੀਪ ਸਿੰਘ ਸੀ ਥਾਣੇਦਾਰ ਜੀ, ਨਾਲ ਉਹਦੇ ਦੋਸਤ ਹੋਰ ਸੀ, ਉਹ ਲਿਆਏ ਜੀ। ਉਹ ਚੱਕ ਕੇ ਲਿਆਏ ਅਤੇ ਆਉਣ ਆ ਕੇ ਜੀ ਮੇਰੇ ਬ੍ਰਦਰ ਨੂੰ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਜੀ। ਇਹਨਾਂ ਨੇ ਸਮਝਾਉਣ ਦੀ ਬਜਾਏ ਉਹਨਾਂ ਨੇ ਕੁੱਟਮਾਰ ਕੀਤੀ ਜੀ ਅਤੇ ਇਹਦੇ ਗੁਪਤ ਅੰਗਾਂ 'ਚ ਵੀ petrol ਪਾਉਣ ਦੀ ਕੋਸ਼ਿਸ਼ ਵੀ ਕੀਤੀ ਜੀ। ਅਤੇ ਜਦੋਂ ਸ਼ਾਮ ਨੂੰ ਬੁਰੀ ਤਰ੍ਹਾਂ ਹਾਲਤ ਉਹਦੀ ਵੇਖ ਕੇ ਜੀ, ਬੁਰੀ ਹਾਲਤ ਵੇਖ ਕੇ ਇਹਨਾਂ ਨੇ ਜੀ ਅਤੇ ਸਾਡੇ ਮ- ਮੰਨ ਲਓ ਮੇਰੇ ਫਾਦਰ ਨੂੰ ਬੁਲਾਇਆ ਜੀ ਅਤੇ ਉਹਨਾਂ ਨੇ ਜੀ ਅਹ, ਪਿੰਡ ਭੇਜਤਾ ਜੀ, ਕਰਾਈ ਵਾਲੇ ਭੇਜਤਾ ਜੀ।
ਫਿਰ ਤੁਸੀਂ ਕੀ ਕੀਤਾ?
ਫਿਰ ਉਸ ਤੋਂ ਅਗਲੇ ਦਿਨ ਜੀ ਜਦੋਂ ਹਾਲਤ ਗੰਭੀਰ ਹੋ ਗਈ, ਇਹਦੇ ਜ਼ਿਆਦਾ ਜ਼ਖਮ ਹੋਣ ਕਰਕੇ ਜੀ, ਸੱਟਾਂ ਵੱਜਣ ਕਰਕੇ ਜੀ ਇਹਨੂੰ ਅਸੀਂ ਐਡਮਿਟ ਕੀਤਾ। ਇਹ ਤੋਂ ਬੈਠਾ ਨਹੀਂ ਜਾਂਦਾ ਜੀ, ਪੰਜ ਛੇ ਦਿਨ ਹੋ ਗਏ ਜੀ ਅੱਜ ਇਹ ਮੂਧਾ ਪੈਂਦਾ ਜੀ, ਕੋਈ ਖਾਣ ਪੀਣ ਨੂੰ ਵੀ ਔਖਾ ਹੋਇਆ ਪਿਆ ਜੀ, ਖਾਂਦਾ ਪੀਂਦਾ ਵੀ ਨਹੀਂ ਜੀ ਕੁਛ, ਅਤੇ ਜ਼ਿਆਦਾ ਹੀ ਪੇਨ ਹੁੰਦੀ ਹੈ ਜੀ ਇਹਦੇ।
ਪ੍ਰਸ਼ਾਸਨ ਨੇ ਕੀ ਕਾਰਵਾਈ ਕੀਤੀ ਹੈ?
ਪ੍ਰਸ਼ਾਸਨ ਨੇ ਜੀ ਕੁਛ ਵੀ ਕਰ police ਪ੍ਰ- police ਪ੍ਰਸ਼ਾਸਨ ਨੇ ਕੋਈ ਕਾਰਵਾਈ ਨਹੀਂ ਕੀਤੀ ਜੀ।
police ਪ੍ਰਸ਼ਾਸਨ ਵੱਲੋਂ
ਅੱਜ ਪੰਜ ਛੇ ਦਿਨ ਹੋ ਗਏ ਸਾਨੂੰ ਹਸਪਤਾਲ ਆਇਆਂ ਨੂੰ ਜੀ, ਕੋਈ ਪ੍ਰਸ਼ਾਸਨ ਦਾ, police ਦਾ ਕੋਈ ਬੰਦਾ ਸਾਡੇ ਬਿਆਨ ਲੈਣ ਨਹੀਂ ਆਇਆ ਜੀ, ਕੋਈ ਕੁਛ ਵੀ ਨਹੀਂ ਕਰਨ ਆਇਆ ਜੀ।
ਕੀ ਮੰਗ ਕਰਦੇ ਹੋ?
ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ, ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਸੋ ਦੋਸਤੋ, ਇੱਕ ਵਾਰੀ ਫੇਰ ਦੱਸਦੇ ਹਾਂ ਕਿ ਇਹ ਗਿੱਦੜਵਾਹੇ ਤੋਂ ਪੂਰੀ ਦੀ ਪੂਰੀ ਖਬਰ ਸੀ। ਗਿੱਦੜਵਾਹੇ ਦੇ ਨੇੜੇ ਹੀ ਪਿੰਡ ਪੈਂਦਾ, ਜਿੱਥੇ ਕਿ ਇੱਕ ਘਰੇਲੂ ਝਗੜਾ ਇਸ ਕਦਰ ਵੱਧ ਜਾਂਦਾ ਹੈ ਕਿ ਉਸ ਔਰਤ ਵੱਲੋਂ ਇੱਕ ਸੌ ਇਕਿਆਸੀ ਦੀ ਮਤਲਬ ਤੇ ਫੋਨ ਕੀਤਾ ਜਾਂਦਾ ਹੈ, police ਆਉਂਦੀ ਹੈ ਔਰ police ਵੱਲੋਂ ਉਸ ਲੜਕੇ ਦੇ ਉੱਪਰ ਜੋ ਤਸ਼ੱਦਦ ਢਾਇਆ ਗਿਆ ਉਹ ਮਤਲਬ ਸ਼ਬਦਾਂ 'ਚ ਬਿਆਨ ਨਹੀਂ ਕੀਤਾ ਜਾ ਸਕਦਾ। ਲੇਕਿਨ ਹਾਲਾਂਕਿ ਉਹ ਦੋਸ਼ ਲਗਾ ਰਹੇ ਨੇ ਔਰ ਦੋਸ਼ਾਂ ਨੂੰ ਜਿਸ ਦੇ ਉੱਪਰ ਲਗਾ ਰਹੇ ਨੇ ਉਹ ਨਕਾਰ ਰਹੇ ਨੇ ਕਿ ਇਹੋ ਜਿਹਾ ਕੁਝ ਹੋਏ ਨਹੀਂ ਹੈ। ਕੀ ਸੱਚ ਹੈ, ਕੀ ਝੂਠ ਹੈ, ਇਹ ਇੱਕ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ। ਇਹ ਸੀ ਹੁਣ ਤੱਕ ਦੀ ਅਪਡੇਟ। ਬਾਕੀ ਅਪਡੇਟ ਜਿਵੇਂ ਆਉਣਗੇ ਅਸੀਂ ਲੈ ਕੇ ਰੂਬਰੂ ਹੁੰਦੇ ਰਹਾਂਗੇ। ਤੁਸੀਂ ਜੁੜੇ ਰਹੋ Aone Punjabi Tv ਦੇ ਨਾਲ।
For all updated news, please subscribe Aone News and click the bell icon.